ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ। ਗੁਰੂ ਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੈ। ਕੱਲ੍ਹ ਰੋਜ਼ ਦੀ ਸਮਾਪਤੀ ਸਮੇਂ ਪਿਆਰੀ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਨੇ, ਭਾਈ ਕਹੇ ਨਾਨਕ ਮਨ ਮੇਰੇ ਸਦਾ ਰਹੋ ਨਾਲ, ਹਰ ਵੇਲੇ ਉਹਦੇ ਨਾਲ ਜੁੜੇ ਰਹੋ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਈ ਲੇਤ ਹੈ। ਮਹਾਰਾਜ ਕਹਿੰਦੇ ਨੇ, ਤੁਸੀਂ ਇੱਕ ਵਾਰੀ ਵਾਹਿਗੁਰੂ ਕਹਿੰਦੇ ਹੋ ਨਾ, ਤੇ ਉਹ ਹਜ਼ਾਰਾਂ ਹੀ ਕੋਟਾਂ ਹੀ ਕਦਮ ਆਪ ਵੱਲ ਨੂੰ ਪੁੱਟ ਕੇ ਚੱਲਿਆ ਆਉਂਦਾ, ਕਿਉਂ ਮੇਰੇ ਸੇਵਕ ਨੇ ਮੈਨੂੰ ਯਾਦ ਕੀਤਾ ਹੈ। ਕਿਉਂਕਿ ਅੱਜ ਕੱਲ੍ਹ ਦੁਨੀਆ ਵਿੱਚ ਯਾਦ ਕਰਨ ਵਾਲੇ ਬਹੁਤ ਘੱਟ, ਵਿਰਲੇ ਹੀ ਹਨ। ਜਦੋਂ ਤੁਸੀਂ ਕਹਿੰਦੇ ਨੇ ਵਾਹਿਗੁਰੂ, ਆਵਾਜ਼ ਮਾਰਦੇ ਆ ਨਾ ਜਿਸ ਲਈ ਉਹਨੂੰ, ਉਹ ਫਿਰ ਕੋਟਾਂ ਹੀ ਪੈਂਡੇ ਅੱਗੇ ਚੱਲ ਕੇ ਆਉਂਦਾ। ਜਿੱਦਾਂ ਜਿੱਦਾਂ ਆਵਾਜ਼ ਮਾਰਦੇ ਉਹ ਚੱਲਿਆ ਹੀ ਆਉਂਦਾ, ਚੱਲਿਆ ਹੀ ਆਉਂਦਾ। ਫਿਰ ਆਪਦੇ ਹਿਰਦੇ 'ਚ ਬਹਿ ਜਾਂਦੇ, ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪਦੇ ਹਿਰਦੇ 'ਚ ਬੈਠ ਕੇ ਫਿਰ ਆਪ ਜੀ ਦੇ ਨਾਲ ਗੱਲਾਂ ਬਾਤਾਂ ਸ਼ੁਰੂ ਹੋ ਜਾਂਦੀਆਂ। ਬਾਣੀ ਪੜ੍ਹਦੇ ਹਾਂ, ਸ਼ਬਦ ਪੜ੍ਹਦੇ ਹਾਂ, ਉਹਦੇ ਨਾਲ ਗੱਲਾਂ ਸ਼ੁਰੂ ਹੋ ਜਾਂਦੀਆਂ। ਸੋ ਪਿਆਰੀ ਸਾਧ ਸੰਗਤ ਜੀ, ਕਹਿੰਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਹੇ ਸੱਚੇ ਮਾਲਕ, ਹੇ ਸੱਚੇ ਪਿਤਾ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਜੀ, ਤੇਰੇ ਘਰ ਵਿੱਚ ਕਿਹੜੀ ਚੀਜ਼ ਨਹੀਂ ਹੈ? ਤੇਰੇ ਘਰ ਵਿੱਚ ਤੇ ਉਹ ਵਸਤੂਆਂ ਹਨ ਜੋ ਮੈਂ ਕਦੀ ਸੋਚੀਆਂ ਵੀ ਹਨ, ਸੋਚੀਆਂ ਵੀ ਨਹੀਂ। ਉਹ ਚੀਜ਼ਾਂ ਤੇਰੇ ਘਰ ਵਿੱਚ ਹਨ। ਫਿਰ ਕਹਿੰਦੇ ਨੇ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੈ।
ਤੇਰੇ ਘਰ ਵਿੱਚ ਸਭ ਕੁਝ ਹੈ। ਸੱਚੇ ਪਿਤਾ ਵਾਹਿਗੁਰੂ, ਤੇਰੇ ਘਰ ਵਿੱਚ ਸਭ ਕੁਝ ਹੈ, ਪਰ ਜਿਸ ਨੂੰ ਤੂੰ ਦਿੰਦਾ ਨਾ, ਉਹੀ ਪਾਉਂਦਾ ਹੈ। ਪਾਉਂਦਾ ਕੌਣ ਹੈ? ਜਿਹੜਾ ਤੇਰਾ ਜਸ ਗਾਉਂਦਾ ਹੈ, ਜਿਹੜਾ ਤੈਨੂੰ ਪੜ੍ਹਦਾ ਹੈ, ਸੁਣਦਾ ਹੈ, ਹਿਰਦੇ 'ਚ ਵਸਾਉਂਦਾ ਹੈ, ਤੇਰੇ ਕਹੇ ਹੋਏ ਰਸਤੇ ਤੇ ਤੁਰ ਪੈਂਦਾ ਹੈ। ਮਹਾਰਾਜ ਕਹਿੰਦੇ ਫਿਰ ਉਹਨੂੰ ਤੂੰ ਸਭ ਕੁਝ ਦਿੰਦਾ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੈ। ਉਹ ਹਮੇਸ਼ਾ ਤੇਰੀ ਉਪਮਾ ਤੇ ਜਸ ਕਰਦਾ ਹੈ ਤੇ ਤੇਰਾ ਨਾਮ ਮਨ ਵਿੱਚ ਵਸਾਉਂਦਾ ਹੈ। ਨਾਮ ਜਿਨ ਕੇ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਜਿਨ੍ਹਾਂ ਦੇ ਮਨ ਵਿੱਚ ਨਾਮ ਵਸਿਆ ਹੈ ਨਾ ਮੇਰੇ ਸਤਿਗੁਰੂ, ਉਹਨਾਂ ਦੇ ਹਿਰਦੇ ਵਿੱਚ ਬਹੁਤ ਧੁਨੀਆਂ ਵੱਜਦੀਆਂ ਨੇ, ਅਨੇਕ ਤਰ੍ਹਾਂ ਦੀਆਂ ਧੁਨਾਂ ਵੱਜਦੀਆਂ, ਜਿੱਦਾਂ ਤੁਹਾਨੂੰ ਦੱਸਿਆ ਪਹਿਲੇ, ਬਾਜੇ ਅਨਹਦ ਤੂਰੇ, ਅਨਹਦ ਧੁਨਾਂ ਵੱਜਦੀਆਂ ਨੇ, ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਚੱਲਦੇ ਨੇ, ਆਨੰਦ ਮੰਗਲ ਹੈ। ਫਿਰ ਤਾਂ ਹੀ ਤੇ ਬਾਣੀ ਦਾ ਨਾਮ ਹੀ ਆਨੰਦ ਹੈ। ਜਿਸਲੇ ਆਪ ਦੇ ਹਿਰਦੇ 'ਚ ਬਾਣੀ ਵਸਦੀ ਹੈ ਨਾ, ਫਿਰ ਕੋਈ ਦੁੱਖ ਨਹੀਂ ਰਹਿੰਦਾ, ਫਿਰ ਦੁੱਖ ਵਿੱਚ ਸੁੱਖ ਮਨਾਉਂਦਾ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ। ਉਹਦੀਆਂ ਸਿਫਤਾਂ ਜਿਹੜੀਆਂ ਮਨ ਵਿੱਚ ਵਸਾਉਂਦਾ ਹੈ, ਉਹ ਹਮੇਸ਼ਾ ਤੇਰੀ ਉਪਮਾ ਤੇ ਜਸ ਕਰਦਾ ਹੈ, ਤੇਰਾ ਨਾਮ ਮਨ ਵਿੱਚ ਵਸਾਉਂਦਾ ਹੈ। ਕਹਿੰਦੇ ਫਿਰ ਜਿਨ੍ਹਾਂ ਦੇ ਹਿਰਦੇ ਵਿੱਚ ਇਹ ਵਸ ਜਾਂਦਾ ਹੈ ਨਾ, ਉਹਨਾਂ ਦੇ ਹਿਰਦੇ ਵਿੱਚ ਅਨੇਕ ਧੁਨੀਆਂ ਵੱਜਦੀਆਂ। ਧੁਨੀਆਂ ਦਾ ਭਾਵ ਹੈ ਅਨੇਕ ਧੁਨਾਂ, ਜਿੱਦਾਂ ਆਪ ਬਾਜੇ, ਤਬਲੇ, ਛੈਣੇ, ਛੈਣੀਆਂ, ਰਾਗ ਰਾਗਣੀਆਂ ਸੁਣਦੇ ਹੋ ਨਾ, ਉਹ ਸਾਰੀਆਂ ਤਾਂ ਆਪ ਦੇ ਹਿਰਦੇ ਵਿੱਚ ਵੱਜਣਗੀਆਂ ਤੇ ਆਪ ਜੀ ਆਨੰਦ ਵਿੱਚ ਰਹੋਗੇ। ਤੇ ਫਿਰ ਆਪ ਜੀ ਨੂੰ ਕੋਈ ਪੁੱਛੇਗਾ ਨਾ, ਜਿੱਦਾਂ ਗੂੰਗਾ ਨਾ, ਗੂੰਗਾ ਫੇਰ ਮਠਿਆਈ ਦੀ ਸਿਫਤ ਨਹੀਂ ਕਰ ਸਕਦਾ, ਕਿਉਂਕਿ ਬੋਲ ਨਹੀਂ ਸਕਦਾ ਗੂੰਗਾ। ਇਸੇ ਤਰੀਕੇ ਜਿਹੜਾ ਸੇਵਕ ਹੈ ਨਾ ਮਹਾਰਾਜ ਦਾ, ਸਿੱਖ ਹੈ ਨਾ, ਜਿੰਨੀ ਸਿਫਤ ਕਰੀ ਜਾਊਗਾ, ਜਿੰਨੇ ਉਹਦੇ ਵਿੱਚ ਗੁਣ ਆਈ ਜਾਣੇ ਨੇ, ਉਹ ਹੀ ਚੁੱਪ ਕਰ ਜਾਂਦਾ, ਕਿਸੇ ਨਾਲ ਗੱਲ ਨਹੀਂ ਕਰਦਾ, ਕਿਸੇ ਨੂੰ ਦੱਸਦਾ ਨਹੀਂ। ਉਹ ਉਹਦੇ ਆਨੰਦ ਆਪ ਹੀ ਆਨੰਦ ਲਈ ਜਾਂਦਾ ਹੈ। ਕਹੈ ਨਾਨਕ ਸੱਚੇ ਸਾਹਿਬਾ, ਕਿਆ ਨਾਹੀ ਘਰ ਤੇਰਾ। ਗੁਰੂ ਸਾਹਿਬ ਕਹਿੰਦੇ, ਹੇ ਸੱਚੇ ਸਾਹਿਬ, ਤੇਰੇ ਘਰ ਵਿੱਚ ਕੀ ਨਹੀਂ ਹੈ? ਕਈਆਂ ਦੇ ਕੋਲ ਨਾ ਪਿਆਰੀ ਸਾਧ ਸੰਗਤ ਜੀ, ਥੋੜ੍ਹਾ ਜਿਹਾ ਨਾਮ ਬੰਦਗੀ ਜਪਦੇ ਹਨ, ਤਾਕਤ ਆ ਜਾਂਦੀ ਹੈ। ਮਾਮੂਲੀ ਗੱਲ ਹੈ, ਇੱਕ ਮਨ ਚਿੱਤ ਕਰਕੇ ਤੁਸੀਂ ਸ਼ਬਦ ਨੂੰ ਪੜ੍ਹੋਗੇ, ਬਾਣੀ ਨੂੰ ਯਾਦ ਕਰੋਗੇ, ਪੜ੍ਹੋਗੇ ਨਾ, ਤੇ ਆਪ ਦੀਆਂ ਗੱਲਾਂ ਆਟੋਮੈਟਿਕ ਸੱਚ ਹੋਣ ਲੱਗ ਪੈਂਦੀਆਂ। ਫਿਰ ਕੁਝ ਲੋਕ ਐਸੇ ਹੁੰਦੇ ਨੇ, ਉਸ ਪਾਵਰ ਨੂੰ ਸੰਭਾਲਣਾ ਹੁੰਦਾ ਹੈ। ਜੇ ਤੁਸੀਂ ਅੰਮ੍ਰਿਤ ਛਕਿਆ, ਬਾਣੀ ਪੜ੍ਹਦੇ ਹੋ, ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ, ਗੁਰੂ ਸੰਭਾਲ ਲੈਂਦਾ। ਫਿਰ ਜਿਹੜਾ ਨਿਗੁਰਾ ਹੁੰਦਾ ਨਾ, ਨਿਗੁਰੇ ਨੂੰ ਵੀ ਤਾਕਤ ਤਾਂ ਮਿਲਦੀ ਹੈ, ਪਰ ਉਹ ਸੰਭਾਲ ਨਹੀਂ ਸਕਦਾ। ਉਹ ਫਿਰ ਲੋਕਾਂ ਨੂੰ ਉਪਦੇਸ਼ ਕਰਨ ਲੱਗ ਪੈਂਦਾ ਹੈ। ਉਹ ਉਪਦੇਸ਼ ਕਰਕੇ ਆਪ ਫਿਰ ਮੰਜੀ ਲਾ ਕੇ ਬਹਿ ਜਾਂਦਾ, ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਫਿਰ ਉਹ ਪੁੱਛਾਂ ਦੇਣ ਲੱਗ ਪੈਂਦਾ, ਮੈਂ ਗੁਰੂ ਬਣ, ਮੈਂ ਹਾਂ ਗੁਰੂ, ਮੈਨੂੰ ਸਭ ਕੁਝ ਪਤਾ। ਆਉਂਦਾ ਕੁਛ ਨਹੀਂ ਹੁੰਦਾ। ਸਮੁੰਦਰ ਵਿੱਚ ਨਾਲੇ ਨਦੀਆਂ ਸਮਾਉਂਦੇ ਹਨ, ਸਮੁੰਦਰ ਨਾਲੇ ਨਦੀਆਂ ਵਿੱਚ ਨਹੀਂ ਸਮਾਉਂਦਾ। ਇਸ ਕਰਕੇ ਅਸੀਂ ਨਾਲੇ ਨਦੀਆਂ ਦੀ ਨਿਆਈਂ ਹਾਂ। ਅਸੀਂ ਉਹਦੇ ਵਿੱਚ ਜਦੋਂ ਕਿਤੇ ਬਾਣੀ ਦਾ ਹੜ੍ਹ ਆਉਣਾ ਨਾ, ਬਾਣੀ ਦੀ ਵਰਖਾ ਹੋਣੀ ਨਾ ਮਨ ਉੱਤੇ, ਇਹ ਰੁੜ੍ਹਦਾ ਫੁੜਦਾ ਇਸ ਨੇ ਅੰਮ੍ਰਿਤ ਸਰੋਵਰ ਵਿੱਚ ਜਾ ਸਮਾਣਾ, ਉਹਦੇ ਹਿਰਦੇ ਵਿੱਚ ਜਾ ਵਸਣਾ, ਪਰਮੇਸ਼ਰ ਦੇ ਵਿੱਚ ਸਮਾ ਜਾਣਾ। ਉਹਨੂੰ ਅਸੀਂ ਹਿਰਦੇ 'ਚ ਨਹੀਂ ਸਮਾ ਸਕਦੇ। ਕਹਿੰਦੇ ਨਾ, ਜੇ 100 ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਐਸੇ ਪ੍ਰਕਾਸ਼ ਦੇ ਤੁਸੀਂ ਇਹਨਾਂ ਅੱਖਾਂ ਨਾਲ ਦਰਸ਼ਨ ਕਰ ਸਕਦੇ ਹੋ? ਤੁਸੀਂ ਸੋਚਣਾ, 100 ਸੂਰਜ, ਇੱਕ ਸੂਰਜ ਵੱਲ ਨੂੰ ਅੱਖ ਚੱਕ ਕੇ ਨਹੀਂ ਦੇਖ ਸਕਦੇ ਪਿਆਰੀ ਸਾਧ ਸੰਗਤ ਜੀ। ਕਹਿੰਦੇ ਉਹ ਐਡੀ ਪਾਵਰ ਹੈ, ਐਡੀ ਤਾਕਤ ਸ਼ਕਤੀ ਹੈ, ਹਜ਼ਾਰਾਂ ਹੀ ਲੱਖਾਂ ਹੀ ਸੂਰਜ ਚੰਦਰ ਚੜ੍ਹ ਪੈਣ, ਚੰਦਰਮੇ ਚੜ੍ਹ ਪੈਣ, ਇਤਨੀ ਰੋਸ਼ਨੀ ਕਰ ਦੇਣ, ਫੇਰ ਵੀ ਉਹਦੇ ਸਾਹਮਣੇ ਜ਼ੀਰੋ ਹੈ। ਆਖੋ ਸਤਿਨਾਮ ਵਾਹਿਗੁਰੂ ਜੀ। ਤੇ ਮਹਾਰਾਜ ਕਹਿੰਦੇ ਨੇ, ਸਾਚਾ ਨਾਮ ਮੇਰਾ ਆਧਾਰੋ, ਸੱਚਾ ਨਾਮ ਮੇਰਾ ਆਸਰਾ ਹੈ ਸਤਿਗੁਰੂ। ਸਾਚਾ ਨਾਮ ਆਧਾਰ ਮੇਰਾ, ਸਾਚ ਨਾਮ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਸੱਚਾ ਨਾਮ ਮੇਰਾ ਆਸਰਾ ਹੈ ਸਤਿਗੁਰੂ ਜੀ, ਜਿਸ ਨੇ ਮੇਰੀਆਂ ਸਾਰੀਆਂ ਭੁੱਖਾਂ ਮਿਟਾਤੀਆਂ। ਭੁੱਖਾ ਹੀ ਰਹਿੰਦਾ ਸੀ। ਹੁਣ ਦੇਖੋ ਨਾ, ਪਹਿਲਾਂ ਰੁਪਈਏ ਨੂੰ ਤਰਸਦਾ, ਫਿਰ 10 ਮਿਲਣ ਲੱਗਦੇ, ਫਿਰ 100 ਮਿਲਦਾ, 1000 ਮਿਲਦਾ, ਲੱਖ ਮਿਲਦਾ, ਕਰੋੜ ਮਿਲਦਾ। ਕਈ ਕਈ ਤਾਂ ਸਟੇਟਾਂ ਦੇ ਮਾਲਕ ਬਣ ਜਾਂਦੇ ਨੇ, ਅਰਬਾਂ ਖਰਬਾਂ ਵਿੱਚ ਚਲ ਜਾਂਦੇ, ਪਰ ਭੁੱਖਿਆਂ ਭੁੱਖ ਨਾ ਉਤਰੀ, ਜੇ ਬੰਨ੍ਹਾਂ ਪੁਰੀਆਂ ਭਾਰ।
ਸਹਸ ਸਿਆਣਪਾਂ ਲੱਖ ਹੋਵੇ ਤਾਂ ਇੱਕ ਨਾ ਚੱਲੇ ਨਾਲ। ਮਹਾਰਾਜ ਕਹਿੰਦੇ, ਇਹ ਜਿਹੜਾ ਹੈ ਨਾ, ਭੁੱਖਿਆਂ ਦੀ ਭੁੱਖ ਕਦੀ ਉਤਰੀ ਨਹੀਂ। ਜੇ ਨਾਮ ਸਿਮਰਨ ਹਿਰਦੇ ਵਿੱਚ ਵਸ ਜਾਵੇ ਤੇ ਫਿਰ ਸੱਚੇ ਨਾਮ ਦਾ ਆਸਰਾ ਹੁੰਦਾ ਹੈ, ਆਧਾਰ ਹੁੰਦਾ ਹੈ ਤੇ ਸਾਰੀਆਂ ਭੁੱਖਾਂ ਮਹਾਰਾਜ ਮਿਟਾ ਦਿੰਦਾ ਹੈ। ਫਿਰ ਕੀ ਹੁੰਦਾ? ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੇ ਕੀਚੇ ਅਰਦਾਸ। ਉਹ ਸਭ ਕੁਝ ਫਿਰ ਆਪਣੇ ਆਪ ਕਰੀ ਜਾਂਦਾ, ਤੁਹਾਨੂੰ ਕੁਝ ਮੰਗਣਾ ਨਹੀਂ ਪੈਣਾ, ਤੁਸੀਂ ਸਿਰਫ ਨਾਮ ਸਿਮਰਨ ਕਰਨਾ ਹੈ। ਬੇਟੀ ਦੀ ਸ਼ਾਦੀ ਹੈ ਨਾ, ਬੜਾ ਫਿਕਰ ਹੈ ਵੀ ਅਸੀਂ ਵਿਆਹ ਕਰਨਾ ਹੈ, ਸ਼ਾਦੀ ਕਰਨੀ, ਕਿੱਦਾਂ ਹੋਏਗੀ। ਆਪ ਨੇ ਸਿਰਫ ਸੋਚਣਾ ਹੈ, ਉਹਨੇ ਕਰ ਦੇਣਾ। ਆਖੋ ਸਤਨਾਮ ਸ਼੍ਰੀ। ਪਤਾ ਨਹੀਂ ਕਿੱਥੋਂ ਕਿੱਥੋਂ ਉਹਨੇ ਭੇਜ ਦੇਣਾ ਸਭ ਕੁਝ, ਸਾਰਾ ਕੰਮ ਆਪ ਜੀ ਦਾ ਹੋ ਜਾਣਾ। ਆਪ ਜੀ ਦੇ ਦੁਸ਼ਮਣਾਂ ਨੇ ਆਪ ਦੇ ਸਾਰੇ ਕੰਮ ਕਰ ਜਾਣੇ। ਜਿਹੜੇ ਨੂੰ ਆਪ ਦੁਸ਼ਮਣ ਸਮਝਦੇ ਹੋ ਨਾ, ਉਹਨਾਂ ਨੇ ਆਪ ਦੇ ਕਾਰਜਾਂ 'ਚ ਆ ਕੇ ਖਲੋ ਜਾਣਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸਾਹਿਬ ਕਹਿੰਦੇ ਨੇ, ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਜਿਸ ਨੇ ਮੇਰੀਆਂ ਸਾਰੀਆਂ ਭੁੱਖਾਂ ਮਿਟਾ ਦਿੱਤੀਆਂ ਨਾ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਮਨ ਵਿੱਚ ਸ਼ਾਂਤੀ ਕਰਕੇ ਸੁਖ ਵਸਿਆ, ਸੁਖ ਆ ਕੇ ਵਸ ਗਿਆ ਹੈ। ਪਹਿਲਾਂ ਕਲਾ ਕਲੇਸ਼ ਰਹਿੰਦਾ ਸੀ, ਉਹ ਨਿਕਲ ਗਿਆ ਹੈ। ਨਾਮ ਨੇ ਮਾਰ ਮੁਕਾਇਆ ਉਹਨਾਂ ਨੂੰ। ਤੇ ਹੁਣ ਕੀ ਹੋਇਆ? ਹੁਣ ਸਾਰੀਆਂ ਭੁੱਖ ਮਿਟ ਗਈ, ਸ਼ਾਂਤੀ, ਮਨ ਸ਼ਾਂਤ ਹੈ, ਹਰ ਵੇਲੇ ਆਨੰਦ ਮੰਗਲ ਰਹਿੰਦਾ ਹੈ। ਸਦਾ ਕੁਰਬਾਨ ਕੀਤਾ ਗੁਰੂ ਬਿਟੋਂ, ਜਿਸ ਦੀਆਂ ਇਹ ਵਡਿਆਈਆਂ। ਮੈਂ ਹਮੇਸ਼ਾ ਗੁਰੂ ਤੋਂ ਕੁਰਬਾਨ ਜਾਂਦਾ, ਕੁਰਬਾਨ ਹਾਂ, ਜਿਸ ਦੀਆਂ ਇਹ ਵਡਿਆਈਆਂ ਹਨ। ਮੇਰੇ ਮਾਲਕ ਦੀਆਂ ਐਸੀਆਂ ਵਡਿਆਈਆਂ ਹਨ, ਮੈਂ ਕੁਰਬਾਨ ਜਾਂਦਾ ਉਸ ਤੋਂ। ਕਹੈ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਗੁਰੂ ਜੀ ਕਹਿੰਦੇ ਨੇ, ਸੱਚੇ ਪਾਤਸ਼ਾਹ ਕਹਿੰਦੇ, ਗੁਰੂ ਜੀ ਕਹਿੰਦੇ ਨੇ, ਸੰਤੋ, ਹੇ ਗੁਰੂ ਕੇ ਪਿਆਰਿਓ, ਗੁਰਸਿੱਖੋ, ਸ਼ਬਦ ਸੁਣੋ, ਸ਼ਬਦ ਨਾਮ ਨਾਲ ਪਿਆਰ ਕਾਇਮ ਰੱਖੋ। ਫਿਰ ਕੀ ਹੁੰਦਾ ਹੈ? ਸ਼ਬਦ ਸੁਣੋ ਔਰ ਉਹਦੇ ਨਾਲ ਪਿਆਰ ਪਾਓ, ਉਹਦੇ ਨਾਲ ਪਿਆਰ ਆਪਣਾ ਕਾਇਮ ਰੱਖੋ। ਸਾਚਾ ਨਾਮ ਮੇਰਾ ਆਧਾਰੋ, ਸੱਚਾ ਨਾਮ ਹੀ ਆਸਰਾ ਆਧਾਰ ਹੁੰਦਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅੱਜ ਦੀ ਕਥਾ ਇੱਥੇ ਸਮਾਪਤੀ ਹੈ। ਕੱਲ੍ਹ ਵਾਜੇ ਪੰਚ ਸ਼ਬਦ ਤੇ ਘਰ ਸੁਭਾਗੇ ਦੀ ਕਥਾ ਸ਼ੁਰੂ ਹੋਵੇਗੀ। ਸੋ ਆਪ ਜੀ ਨੇ ਜਿਨ੍ਹਾਂ ਨੇ ਸਬਸਕ੍ਰਾਈਬ ਕਰ ਦਿੱਤੇ ਹਨ, ਉਹਨਾਂ ਦਾ ਧੰਨਵਾਦ। ਜਿਨ੍ਹਾਂ ਨੇ ਨਵੇਂ ਜੁੜੇ ਹਨ, ਨਹੀਂ ਕੀਤਾ, ਉਹ ਸਬਸਕ੍ਰਾਈਬ ਵੀ ਜ਼ਰੂਰ ਕਰੋ, ਲਾਈਕ ਤੇ ਸਾਰੇ ਹੀ ਕਰੋ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕੋਈ ਵੀ ਜਿਹੜੀ ਵੀ ਮੂਵੀ ਆਪਕੇ ਪਾਸ ਆਂਦੀ ਹੈ, YouTube ਜਿਹੜੀ ਸਾਡੀ ਆਂਦੀ ਹੈ, ਉਹਨੂੰ ਲਾਈਕ ਜ਼ਰੂਰ ਕਰੋ। ਲਾਈਕ ਕਰਕੇ ਆਪਣੇ ਮਿੱਤਰਾਂ ਪਿਆਰਿਆਂ ਕੋਲ, ਸਹੇਲੀਆਂ ਕੋਲ, ਯਾਰਾਂ ਦੋਸਤਾਂ ਕੋਲ, ਸਾਰਿਆਂ ਕੋਲ ਇਸ ਨੂੰ ਪਹੁੰਚਾ ਕੇ ਇਸ ਪ੍ਰਚਾਰ ਕਰੀਏ ਆਪਾਂ ਸਾਰੇ ਰਲ ਕੇ, ਤਾਂ ਸਾਡੇ ਧਰਮ ਦਾ ਚੜ੍ਹਦੀ ਕਲਾ ਹੋਣੀ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜਿਹੜੇ ਧਰਮ ਦੀ ਸੇਵਾ ਕਰਦੇ ਨੇ, ਜਿਹੜੇ ਆਪਣੇ ਗੁਰੂ ਦਸਮ ਪਿਤਾ ਦੇ ਰਾਹ ਤੇ ਚੱਲ ਕੇ ਪੰਥ ਦੀ ਸੇਵਾ ਕਰਦੇ ਨੇ, ਮਹਾਰਾਜ ਕਹਿੰਦੇ, ਮਹਾਰਾਜ ਸਾਰੀਆਂ ਖੁਸ਼ੀਆਂ ਉਹਨਾਂ ਨੂੰ ਬਖਸ਼ ਦਿੰਦਾ ਹੈ। ਚਾਰੇ ਲਾਲ ਵਾਰ ਦਿੱਤੇ ਆਪ ਜੀ ਲਈ, ਮਾਤਾ ਪਿਤਾ ਵਾਰ ਦਿੱਤੇ ਆਪ ਸਾਡੇ ਵਾਸਤੇ, ਆਪਣਾ ਆਪ ਵਾਰ ਗਿਆ। ਤੇ ਫਿਰ ਕੀ ਕਹਿੰਦਾ? ਕਹਿੰਦਾ ਇਨ ਸਿੱਖਨ ਕੇ, ਕਹਿੰਦਾ ਇਨ ਸਿੱਖਾਂ ਦੇ ਉੱਪਰੋਂ ਮੈਂ ਸਭ ਕੁਝ ਵਾਰਦਾ। ਚਾਰੇ ਪੁੱਤਰ ਕਹਿੰਦਾ, ਚਾਰ ਮੁਏ ਤੋ ਕਿਆ ਹੁਆ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ? ਕਹਿੰਦੇ ਫਿਰ ਕੀ ਹੋਇਆ ਜੇ ਚਾਰ ਚਲੇ ਗਏ? ਆ ਮੇਰੇ ਸਾਰੇ ਪੁੱਤਰ ਜੀਵਤ ਕਈ ਹਜ਼ਾਰ, ਹਜ਼ਾਰਾਂ ਹੀ ਦੀ ਤਾਦਾਦ ਵਿੱਚ ਮੇਰੇ ਪੁੱਤਰ ਜੀਂਦੇ ਹਨ। ਸੋ ਪਿਆਰੇ, ਮਹਾਰਾਜ ਸਾਡੇ ਨਾਲ ਪਿਆਰ ਕੀਤਾ, ਅਸੀਂ ਵੀ ਉਹਦੇ ਨਾਲ ਪਿਆਰ ਕਰੀਏ, ਅਸੀਂ ਵੀ ਆਪਣਾ ਫਰਜ਼ ਨਿਭਾਈਏ। ਸੋ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।